ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਕੀ ਹਾਲ ਆ ਜੀ? ਠੀਕ ਠਾਕ ਜੀ? ਮਾਂ ਪੁੱਤਰੋ ਠੀਕ ਹੋ? ਬੇਨਤੀ ਕਰਨ ਆਇਆ ਜੇ, ਖਾਦ ਦੀਆਂ ਸ਼ਿਕਾਇਤਾਂ ਜੇ, ਮੈਂ ਐਗਰੀਕਲਚਰ ਮਿਨਿਸਟਰ ਆਪਣੇ ਨੂੰ ਨਾਲ ਲੈ ਕੇ ਆਇਆ। ਸਾਡੇ ਕੋਲ ਅੱਜ ਵੀ ਸਵੇਰੇ ਕਿਸਾਨ ਗਏ ਕਿ ਸਾਨੂੰ ਡਾਇਆ ਖਾਦ ਜਿਹੜੀ ਆ, ਅੱਜ ਨਾਲੇ ਸ਼ਹਿਰ ਦੇ ਵਿੱਚ ਕੋਈ ਕਹਿੰਦਾ ਜੀ ਸਾਨੂੰ ਅਠਾਰਾਂ ਸੌ ਦੀ ਬੋਰੀ ਦੇਂਦੇ, ਕੋਈ ਕਹਿੰਦਾ ਜੀ ਦੋ ਹਜ਼ਾਰ ਦੀ ਬੋਰੀ। ਸਰ ਜੀ,
ਨਹੀਂ ਨਹੀਂ ਸਰ, ਇਸ ਤਰ੍ਹਾਂ ਦੀ ਨਹੀਂ ਕੋਈ ਗੱਲ ਹੈਗੀ ਸਰ।
ਲਾਸਟ ਵਾਰਨਿੰਗ ਜੇ, ਆਪ ਦੇਣਾ।
ਨਹੀਂ ਨਹੀਂ ਨਹੀਂ।
ਮੈਂ ਮੈਂ ਤਾਂ ਹੀ ਆਇਆ ਕਿ ਸ਼ਿਕਾਇਤ ਆਈ। ਮੈਂ ਦੂਜੀਆਂ ਦੁਕਾਨਾਂ ਤੇ ਵੀ ਚੱਲਿਆ। ਸਮਝਦੇ ਕਿ ਇੱਕ ਜਿਹੜਾ ਦੇਖੋ ਤੁਹਾਡੇ ਸਾਹਮਣੇ ਕਿਸਾਨ ਕੀ ਕਹਿੰਦੇ, ਔਰ ਜਿਹੜਾ ਦੂਜਾ ਮਾਲ ਤੁਹਾਨੂੰ ਦੇ ਰਹੀਆਂ ਕੰਪਨੀਆਂ, ਬਿਲਕੁਲ ਕਿਸੇ ਕਿਸਾਨ ਨੂੰ ਨਹੀਂ ਦਿੰਦੇ। ਤੁਸੀਂ ਲਓ ਨਾ ਲਓ, ਜੇ ਮੈਨੂੰ ਕਿਸੇ ਕਿਸਾਨ ਨੇ ਕਹਿ ਦਿੱਤਾ ਜੀ ਸਾਨੂੰ ਜਬਰੀ ਉਹਨਾਂ ਨੇ ਦੂਜਾ ਮਾਲ ਦਿੱਤਾ, ਸਰ ਤਾਂ ਵੀ ਕਾਰਵਾਈ ਕਰ ਦੇਣੀ।
ਠੀਕ ਹੈ ਸਰ।
ਜਿਹੜਾ ਦੁਕਾਨ ਵਾਲਾ ਦੂਜਾ ਮਾਲ ਦਿੰਦਾ ਜੱਟ ਨੂੰ, ਉਸੇ ਵੇਲੇ ਉਹਦੇ ਖਿਲਾਫ ਕਾਰਵਾਈ ਕਰ। ਠੀਕ ਹੈ ਨਾ? ਹਾਂ, ਬਸ ਮੈਂ ਤੁਹਾਨੂੰ ਬੇਨਤੀ ਕਰਦਾ, ਮੁੜ ਕੇ ਸਾਨੂੰ ਮਜਬੂਰ ਨਾ ਕਰੋ। ਹਾਂ ਬਸ, ਹਾਂ ਹਾਂ ਹਾਂ। ਸਰ ਸਰ ਕੀ ਨਾਂ ਜੀ, ਕੀ ਨਾਂ ਤੁਹਾਡਾ?
ਸਰ ਅੰਕਲ ਕਹਿ ਮੇਰਾ ਨਾਮ ਸ਼ੁਭ ਤੇ ਬਾਊ ਜੀ ਨਾਮ ਫਕੀਰ ਚੰਦ, ਜਿਹੜੇ ਦੁਕਾਨ ਦੇ ਮਾਲਕ ਦੇ।
ਸ਼ੁਭ ਫਕੀਰ ਚੰਦ ਜੀ। ਸ਼ੁਭ ਜੀ, ਗੱਲ ਇਹ ਜੇ ਕਿ ਸਾਡੇ ਕੋਲ ਆਈਆਂ ਜੇ ਸ਼ਿਕਾਇਤਾਂ, ਮੈਂ ਤਾਂ ਆਪ ਆਇਆ ਜਿੱਥੇ ਹੜ੍ਹ ਆਏ ਆ, ਆਪਾਂ ਨਜਾਇਜ਼ ਫਾਇਦਾ ਉਠਾ ਰਹੇ ਲੋਕਾਂ ਦਾ, ਡਾਇਆ ਖਾਦ ਮਹਿੰਗੀ ਦੇ ਰਹੇ ਆ ਔਰ ਧੱਕੇ ਨਾਲ ਉਹਨਾਂ ਨੂੰ ਨਾਲ ਦੂਜਾ ਸਮਾਨ ਦੇ ਰਹੇ। ਅੱਜ ਮੈਂ ਐਗਰੀਕਲਚਰ ਅਫਸਰ ਨੂੰ ਨਾਲ ਲੈ ਕੇ ਆਇਆ, ਤਹਿਸੀਲਦਾਰ ਨੂੰ ਨਾਲ ਲੈ ਕੇ ਆਇਆ। ਸਰ ਜੀ, ਜੇ ਅੱਜ ਤੋਂ ਬਾਅਦ ਮੈਨੂੰ ਇੱਕ ਵੀ ਸ਼ਿਕਾਇਤ ਆ ਗਈ ਤੇ ਤੁਹਾਡੀ ਦੁਕਾਨ ਸੀਲ ਹੋ ਜਾਏਗੀ। ਮੈਂ ਤੁਹਾਨੂੰ ਅੱਜ ਹੱਥ ਜੋੜਨ ਆਇਆ ਜੀ।
ਮੈਂ ਅੰਕਲ ਜੀ ਹੱਥ
ਹਾਂ, ਬਸ ਇਹ ਤੋਂ ਬਾਅਦ ਕਾਨੂੰਨੀ ਕਾਰਵਾਈ ਹੋਣੀ ਜੀ।
ਉਹ ਇੱਕ ਬਾਊ ਜੀ ਨੇ ਕੰਪ- ਉਹ ਲਿਖਵਾਇਆ ਸੀ।
ਪਲੀਜ਼। ਹਾਂ, ਤੁਸੀਂ ਸਰ, ਮੈਂ ਮੈਂ ਤੁਹਾਡੇ ਗਾੜੀ ਹੱਥ ਜੋੜ ਕੇ ਕਹਿੰਦਾ ਕਿ ਯਾਰ ਕਿਸਾਨ ਦੀ ਅੱਗੇ ਬੜੀ ਬੁਰੀ ਹਾਲਤ ਹੈ।
ਹੱਥ ਨਹੀਂ ਜੋੜਨਾ। ਹਾਂ, ਕੋਈ ਗੱਲ ਨਹੀਂ।
ਆਪਾਂ ਯਾਰ ਕਿਸਾਨ ਵਿਚਾਰਾ ਜੱਟ ਤੇ ਹੜ੍ਹਾਂ ਨਾਲ ਪੀੜਤ ਅੱਗੇ ਹੋ ਗਿਆ, ਆਪਾਂ ਮਗਰੋਂ ਉਹਨਾਂ ਨੂੰ ਖਾਦਾਂ ਮਹਿੰਗੀਆਂ ਦੇ ਰਹੇ, ਨਾਲ ਉਹਨਾਂ ਨੂੰ ਦੂਜਾ ਸਮਾਨ ਵੀ ਦੇ ਰਹੇ, ਦੋ ਦੋ ਹਜ਼ਾਰ ਦੀ ਬੋਰੀ ਯਾਰ ਕਿੱਡੀ।
ਆਈ ਥੋੜਾ ਸੇਵਾ ਹੈਲਪ ਕਰ ਉਹ ਬਾਪੂ
ਨਹੀਂ ਸਰ, ਬਸ ਅੱਜ ਤੋਂ ਬਾਅਦ ਸਰ ਜੀ ਹੁਣ ਕ- ਮੈਂ ਤੁਹਾਨੂੰ ਕਾਲ ਕਰੂੰਗਾ।
ਠੀਕ ਹੈ ਜੀ।
ਅਸੀਂ ਤਾਂ ਸਭ ਤੋਂ ਪੈਸਾ।
ਸਰ ਜੀ, ਮੈਂ ਤੁਹਾਨੂੰ ਕਾਲ ਕਰਕੇ ਦੱਸ ਦੂੰ ਜਦੋਂ ਮੈਨੂੰ ਕਿਸੇ ਕਿਸਾਨ ਨੇ ਕਾਲ ਕੀਤੀ। ਲੌਕ ਕਰ ਦਿਓ ਉਸੇ ਵੇਲੇ ਦੋ ਮਿੰਟ 'ਚ ਦੁਕਾਨ।
ਰਾਈਟ।
ਹਾਂ ਹਾਂ ਕਿਸਾਨ ਸਾਨੂੰ ਸ਼ਿਕਾਇਤਾਂ ਕਰ ਰਹੇ ਆ ਕਿ ਸਾਨੂੰ ਡਾਇਆ ਖਾਦ ਜਿਹੜੀ ਉਹ ਮਹਿੰਗੀ ਦਿੱਤੀ ਜਾ ਰਹੀ ਹੈ ਔਰ ਡਾਇਆ ਦੇ ਨਾਲ ਜਿਹੜਾ ਦੂਜਾ ਕੰਪਨੀਆਂ ਦਾ ਸਮਾਨ ਦਿੱਤਾ ਜਾ ਰਿਹਾ। ਸਰ ਜੀ, ਦੂਜਾ ਸਮਾਨ ਨਹੀਂ ਜੇ ਵੇਚਣ ਦਾ। ਜੇ ਅੱਜ ਤੋਂ ਬਾਅਦ ਪਤਾ ਲੱਗ ਗਿਆ ਕਿ ਤੁਸੀਂ ਕਿਸੇ ਨੂੰ ਡਾਇਆ ਦੀ ਬੋਰੀ ਰੇਟ ਤੋਂ ਵੱਧ ਦਿੱਤੀ ਹੈ ਤੇ ਤੁਹਾਡੇ ਖਿਲਾਫ ਸਰ ਕਾਰਵਾਈ। ਅੱਜ ਮੈਂ ਹੱਥ ਜੋੜਨ ਆਇਆ ਜੇ, ਬਾਅਦ ਚ ਮੈਂ ਕਾਨੂੰਨ ਔਰ ਨਾਲ ਹੀ ਲੈ ਕੇ ਆਇਆ ਮੈਂ ਐਗਰੀਕਲਚਰ ਅਫਸਰ ਨੂੰ। ਬਾਅਦ ਚ ਅਸੀਂ ਤੁਹਾਡੀਆਂ ਦੁਕਾਨਾਂ ਸੀਲ ਕਰ ਦਿੱਤੀ। ਬਸ ਇਹ ਗੱਲ ਦਾ ਖਿਆਲ ਰੱਖਿਓ।